ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਪੰਦਰਾਂ ਫਰਵਰੀ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਲਈ ਜੀ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਦਸ ਫਰਵਰੀ ਦਾ ਦਿਨ ਲਗਭਗ ਲੰਘ ਚੁੱਕਿਆ ਤੇ ਆਥਣ ਦੇ ਰਾਤ ਦੇ ਲਗਭਗ ਅੱਠ ਵਜਣ ਜਾ ਰਹੇ ਆ। ਪੰਜਾਬ ਦੀ ਗੱਲ ਕਰੀਏ ਜੀ, ਸਕਰੀਨ ਤੇ ਦੇਖ ਸਕਦੇ ਹਾਂ ਕਿ ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ ਤੇ ਟੁੱਟਵੀਂ ਜੀ ਜਿਹੜੀ ਬੱਦਲਵਾਈ ਹੈ ਉਹ ਅੱਜ ਦਿਨ ਭਰ ਗੁਜ਼ਰਦੀ ਰਹੀ ਹੈ। ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਸਵੇਰੇ ਦੇ ਦਿੱਤੀ ਸੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ ਅੱਜ ਟੁੱਟਵੇਂ ਤੌਰ 'ਤੇ ਬੱਦਲਵਾਈ ਜਿਹੜੀ ਆ ਲੰਘੇਗੀ ਤੇ ਇਸ ਵੇਲੇ ਮੌਸਮ ਲਗਭਗ ਸਾਫ਼ ਹੈ, ਪਰ ਅੱਜ ਰਾਤ ਨੂੰ ਵੀ ਟੁੱਟਵੀਂ ਬੱਦਲਵਾਈ ਜਿਹੜੀ ਹੈ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪਾਕਿਸਤਾਨ ਵਾਲੇ ਪਾਸਿਓਂ ਮਾਝਾ ਖੇਤਰ, ਦੁਆਬਾ ਖੇਤਰ ਦੇ ਉੱਪਰ ਦੇ ਲੰਘਣ ਦੇ ਅਨੁਮਾਨ ਨੇ। ਟੈਂਪਰੇਚਰ ਦੀ ਗੱਲ ਕਰੀਏ ਜੀ, ਦਿਨ ਵਿੱਚ ਨਿੱਘ ਵਾਲਾ ਮਾਹੌਲ ਬਣਿਆ ਹੋਇਆ ਜੀ। ਪੱਚੀ ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਦਰਜ ਹੋ ਰਹੇ ਨੇ, ਕਿਤੇ ਕਿਤੇ ਪੱਚੀ ਤੋਂ ਪਾਰ ਵੀ ਛੱਬੀ ਡਿਗਰੀ ਦੇ ਟੈਂਪਰੇਚਰ ਜਿਹੜੇ ਆ ਕੁਝ ਜ਼ਿਲ੍ਹਿਆਂ ਦੇ ਵਿੱਚ ਜਾ ਚੁੱਕੇ ਨੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਥੋੜ੍ਹੇ ਬਹੁਤ ਦਿਨ ਜਿਹੜੇ ਆ ਹੋਰ ਨਿੱਘੇ ਹੋਣਗੇ, ਇੱਕ ਦੋ ਡਿਗਰੀ ਦਾ ਇਜ਼ਾਫਾ ਜਿਹੜਾ ਆ ਹੋਰ ਹੋਏਗਾ ਟੈਂਪਰੇਚਰ ਦੇ ਵਿੱਚ। ਅਤੇ ਰਾਤਾਂ ਫਿਲਹਾਲ ਉਸੇ ਤਰ੍ਹਾਂ ਠੰਡੀਆਂ ਚੱਲ ਰਹੀਆਂ ਨੇ, ਪਰ ਉੱਤਰ ਪੱਛਮ ਦੀਆਂ ਜਿਹੜੀਆਂ ਹਵਾਵਾਂ ਚੱਲ ਰਹੀਆਂ ਸੀ ਉਹਦੇ ਵਿੱਚ ਬ੍ਰੇਕ ਲੱਗੀ ਸੀ ਅਤੇ ਹਲਕਾ ਪੁਰਾ ਚੱਲ ਰਿਹਾ ਸੀ, ਜਿਹਦੇ ਨਾਲ ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਥੋੜ੍ਹਾ ਜਿਹਾ ਇਜ਼ਾਫਾ ਦਰਜ ਹੋਇਆ ਸੀ। ਜਿੱਥੇ ਅੱਠ ਨੌ 'ਤੇ ਟੈਂਪਰੇਚਰ ਚੱਲ ਰਹੇ ਸੀ, ਉੱਥੇ ਹੁਣ ਦਸ ਗਿਆਰਾਂ 'ਤੇ ਚੱਲ ਰਹੇ ਨੇ। ਅਤੇ ਅੱਜ ਰਾਤ ਵੀ ਲਗਭਗ ਮੌਸਮ ਸਾਫ਼ ਰਹੇਗਾ। ਕੋਹਰੇ ਦੇ ਆਸਾਰ ਬਹੁਤ ਘੱਟ ਨੇ। ਹਲਕਾ ਕੋਹਰਾ ਕੱਲ੍ਹ ਕੁਛ ਥਾਵਾਂ 'ਤੇ ਦਰਜ ਹੋ ਸਕਦਾ, ਖਾਸ ਕਰ ਕਹਿ ਲਈਏ ਮਾਲਵਾ ਖੇਤਰ ਦੇ ਵਿੱਚ ਆਸਾਰ ਬਣਨਗੇ ਔਰ ਮਾਝਾ ਖੇਤਰ ਦੇ ਵਿੱਚ ਜਿੱਥੇ ਹਲਕਾ ਕੋਹਰਾ ਸਵੇਰ ਵੇਲੇ ਦਰਜ ਹੋ ਸਕਦਾ। ਧੁੰਦ ਦੇ ਬਹੁਤ ਘੱਟ ਆਸਾਰ ਨੇ, ਹਲਕੀ ਧੁੰਦ ਕੁਛ ਖੇਤਰਾਂ ਦੇ ਵਿੱਚ ਹੋ ਸਕਦੀ ਹੈ, ਉਹ ਵੀ ਸਮੇਂ ਦੇ ਨਾਲ ਉੱਡ ਜਾਏਗੀ। ਕੱਲ੍ਹ ਵੀ ਧੁੱਪ ਲੱਗਣ ਦੇ ਬਹੁਤੇ ਖੇਤਰਾਂ ਦੇ ਵਿੱਚ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਸੋ ਆਉਂਦੇ ਚਾਰ ਪੰਜ ਦਿਨ ਮੌਸਮ ਇਸੇ ਤਰ੍ਹਾਂ ਚੱਲਦੇ ਰਹਿਣੇ ਆ ਜੀ। ਉੱਤਰ ਪੱਛਮ ਦੀਆਂ ਹਵਾਵਾਂ ਫਿਰ ਤੋਂ ਵਾਪਸੀ ਕਰਨਗੀਆਂ ਕੱਲ੍ਹ ਆਥਣ ਤੋਂ ਜਾਂ ਫਿਰ ਪਰਸੋਂ ਸਵੇਰ ਤੋਂ ਜਿਹੜੀਆਂ ਨੇ ਫਿਰ ਤੋਂ ਬਾਰਾਂ ਤੇਰਾਂ ਤੋਂ ਕਹਿ ਸਕਦੇ ਹਾਂ ਕਿ ਉੱਤਰ ਪੱਛਮ ਦੀਆਂ ਹਵਾਵਾਂ ਫਿਰ ਤੋਂ ਚੱਲਣੀਆਂ ਸ਼ੁਰੂ ਹੋਣਗੀਆਂ, ਜਿਹਦੇ ਨਾਲ ਥੋੜ੍ਹੀ ਠੰਡਕ ਜਿਹੜੀ ਆ ਫਿਰ ਤੋਂ ਵਧੇਗੀ। ਪਰ ਦਿਨਾਂ ਦੇ ਟੈਂਪਰੇਚਰ ਆ ਜਿਹੜੇ ਉਸੇ ਤਰ੍ਹਾਂ ਸਟੇਬਲ ਨੇ ਪੱਚੀ ਦੇ ਆਸ-ਪਾਸ ਅਤੇ ਹਰਿਆਣਾ ਦੇ ਵਿੱਚ ਵੀ ਇੱਦਾਂ ਹੀ ਟੈਂਪਰੇਚਰ ਜਿਹੜੇ ਚੱਲਦੇ ਹੋਏ ਨੇ। ਸੋ ਇੱਕ ਜਿਹੜਾ ਸਿਸਟਮ ਪੰਦਰਾਂ ਕਹਿ ਲਈਏ ਸੋਲਾਂ ਸਤਾਰਾਂ ਨੂੰ ਲੱਗਣਾ ਜੀ, ਸੋਲਾਂ ਤੋਂ ਲੈ ਕੇ ਆਥਣ ਤੋਂ ਸੋਲਾਂ ਦੀ ਸਤਾਰਾਂ ਤੱਕ ਕਿਤੇ ਕਿਤੇ ਹਲਕੇ ਛਰਾਟੇ, ਹਲਕੇ ਬੂੰਦਾਬਾਂਦੀ ਦੇ ਆਸਾਰ ਰਹਿਣਗੇ ਅਤੇ ਆਉਂਦੇ ਦਿਨਾਂ ਤੱਕ ਇਹ ਸਿਸਟਮ ਬਾਰੇ ਹੋਰ ਜਿਹੜੀ ਆ ਅਪਡੇਟ ਜਿਵੇਂ ਆਏਗੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਫਿਲਹਾਲ ਇਹ 'ਚ ਕੋਈ ਫੇਰ ਬਦਲ ਨਹੀਂ ਹੈ, ਉਸੇ ਤਰ੍ਹਾਂ ਸਿਸਟਮ ਲੱਗਦਾ ਜਾਪ ਰਿਹਾ ਜੀ। ਇੱਕ ਨਜ਼ਰ ਜੋ ਤਾਜ਼ਾ ਰਿਪੋਰਟ ਮੌਸਮ ਵਿਭਾਗ ਨੇ ਜਾਰੀ ਕੀਤੀ ਆ ਉਹ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਕੋਈ ਕਿਸੇ ਤਰ੍ਹਾਂ ਦੇ ਅਲਰਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਕਹਿ ਸਕਦੇ ਹਾਂ ਪੰਦਰਾਂ ਸੋਲਾਂ ਤੱਕ ਮੌਸਮ ਲਗਭਗ ਸਾਫ਼ ਰਹੇਗਾ। ਸੋਲਾਂ ਦਾ ਜਿਹੜਾ ਸਿਸਟਮ ਹੋਏਗਾ ਉਹ ਰਡਾਰ ਦੇ ਵਿੱਚ ਸ਼ੋਅ ਨਹੀਂ ਹੋ ਰਿਹਾ, ਕਿਉਂਕਿ ਬਹੁਤ ਹਲਕਾ ਸਿਸਟਮ ਹੈ ਅਤੇ ਬੱਦਲਵਾਈ ਦੇ ਨਾਲ ਕਿਤੇ ਕਿਤੇ ਹਲਕੀ ਬੂੰਦਾਬਾਂਦੀ, ਛਰਾਟੇ ਦਰਜ ਹੋਣਗੇ। ਇਸ ਲਈ ਕੋਈ ਬਹੁਤਾ ਉਸ ਸਿਸਟਮ ਤੋਂ ਵੀ ਮੀਂਹ ਦੇ ਆਸਾਰ ਜਿਹੜੇ ਆ ਫਿਲਹਾਲ ਨਾ ਮਾਤਰ ਹੋਣਗੇ ਅਤੇ ਪੰਦਰਾਂ ਸੋਲਾਂ ਤੱਕ ਲਗਭਗ ਮੌਸਮ ਆਪਣਾ ਠੀਕ ਠਾਕ ਰਹੇਗਾ। ਵੱਡਾ ਸਿਸਟਮ ਜਿਹੜਾ ਕਿ ਵੱਡੇ ਮੀਂਹ ਦਰਜ ਕਰਾ ਸਕਦਾ ਵੱਡੇ ਏਰੀਏ ਦੇ ਵਿੱਚ, ਉਹ ਵੀਹ ਦੇ ਆਸ-ਪਾਸ ਲੱਗਦਾ ਜਾਪ ਰਿਹਾ ਜੀ, ਵੀਹ, ਇੱਕੀ ਜਾਂ ਫਿਰ ਅੱਗੇ ਪਿੱਛੇ ਵੀ ਹੋ ਸਕਦਾ ਅਤੇ ਆਉਂਦੇ ਦਿਨਾਂ ਤੱਕ ਅਪਡੇਟ ਉਹਦੀ ਵੀ ਤੁਹਾਨੂੰ ਦੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।